ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੰਨਾ ਪਾਵੇ ਹਾਂ ਮੁਖ ਦੁਆਰ ਮੰਨਾ ਪਰਵਾਰਾ ਸਾਧਾ ਹਲ ਮੰਨਾ ਤਰਾ ਤਾਰੇ ਗੁਰ ਸੇਖ ਮੰਨਾ ਪਾਵੇ ਹਾਂ ਪਵਨ ਆ ਪਿਖ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਜ ਪਰਵਾਨ ਪੰਜ ਪਰਧਾਨ ਪੰਚੇ ਪਾਗਹਾਂ ਦਰਗਹ ਮਾਨ ਪੰਚੇ ਸੋਹਾਂ ਦਰ ਰਾਜਾਨ ਪੰਚਾ ਕਾ ਗੁਰ ਇਕ ਤਿਆਨ ਜੇ ਕੋ ਕਹਾ ਕਰਾਵੀ ਚਾਰ ਕਰਤੇ ਕਿਆ ਕਰਨਾ ਨਹੀਂ ਘੂਸੂ ਮਾਰ ਤੋਲਤ ਮਦਿਆ ਕਾ ਪੂਤਾ ਸੰਤੋਖ 타ਪ ਰਖਿਆ ਜਨਸੂਤ ਜੇ ਕੋ 부ਝਾ ਹੋ ਵਾ ਸਚਿਆਰ ਤਵ ਲੈ ਉਪਰ ਕੇਤਾ ਪਾਰ ਤਰਤੀ ਹੋਰ ਭਰਾ ਹੋਰ ਹੋਰ ਤਿਸਤੇ ਭਾਰ ਤਲਾ ਕਰਨ ਜੋਰ ਜੀਆ ਜਾ ਤਰੰਗਾ ਕੇ ਨਾਵ ਸਬਨਾ ਲਿਖਿਆ 부ੜੀ ਕਲਾਮ ਇਹੋ ਲੇਖਾ ਲਿਖ ਜਾਣਾ ਕੋਏ ਲੇਖਾ ਲਿਖਿਆ ਕੇਤਾ ਹੋਏ ਕੇਤਾ ਤਾਨ ਸਵਾਲੇ ਹੋ ਰੂਪ ਕੇਤੀ ਦਾਤ ਜਾਣਾ ਕੋਣ ਕੂਤ ਕੀਤਾ ਪਸਾਓ ਇੱਕੋ ਖਾਓ ਤੀਸਤੇ ਹੋਏ ਲਖ ਦਰਿਆ ਕੁਦਰਤ ਕਵਨ ਕਾਹੇ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋ ਤੁਧ ਭਾਵੈ ਸਾਈ ਪਲਿਕਾਰ ਤੂੰ ਸਦਾ ਸਲਾਮਤ ਨੇ ਹੰਕਾਰ असंख जप असंख पाओ असंख पूजा असंख तपताओ असंख ग्रंथ मुख वेद पाठ असंख उगत गुण ज्ञान विचार असंख सती असंख असंख सूर मोह पखसार असंख मोहन लिव लाय तार कुदरत कवन कह विचार पारा ना जावा एक बार जो तुद साई साहि पलिकार तू सदा सलामत विंकार ਅਸੰਖ ਮੋਰਖ ਅੰਧਕੋਰਾ ਅਸੰਖ ਚੋਰ ਹਰਾਮ ਖੋਰਾ ਅਸੰਖ ਅਮਰ ਕਰ ਜਾਹਾਂ ਚੋਰ ਅਸੰਖ ਗਲਵੜਾ ਹਤਿਆ ਕਮਾ ਹੈ ਅਸੰਖ ਪਾਪੀ ਪਾਪ ਕਰ ਜਾ ਹੈ ਅਸੰਖ ਕੂੜੇ ਆਰ ਕੂੜੇ ਫਿਰਾ ਹੈ ਅਸੰਖ ਮਲੇਸ਼ ਮਲਪਕ ਖਾ ਹੈ ਅਸੰਖ ਨਿੰਦਕ ਸਿਰ ਕਾ ਹੈ ਪਾਰ ਨਾਨਕ ਨੀਚ ਕਹੈ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਪਲਿਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਨਾ ਅਸੰਖ ਥਾਵ ਅਗਮ ਅਗਮ ਅਸੰਖ ਲੋ ਅਸੰਖ ਕਹਾ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਾਲਾ ਹੈ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲਿਖਣ ਬੋਲਣ ਬਾਨ ਅਖਰਾ ਸਿਰ ਸੰਜੋਗ ਵਖਾਨ ਜਿਨ ਇਹ ਲਿਖੇ ਤਿਸ ਸਿਰ ਨਾ ਹੈ ਜੀਵ ਫੁਰ ਮਾਇ ਤਿਵ ਤਿਵ ਪਾਹ ਜੇਤਾ ਕੀਤਾ ਤੇ ਤਾਣਾ ਵਿਰ ਨਾਵੈ ਨਾਹੀ ਕੋ ਥਾ ਕੁਦਰਤ ਕਵਨ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵਾ ਸਾਈ ਪਲਿਕਾਰ ਤੂ ਸਦਾ ਸਲਾਮਤਿ ਨੰਕਾਰ ਪਰਿਆ ਹਤ ਪੈਰ ਤੁਨ ਦੇਹਾ ਪਾਣੀ ਤੋਤਾ ਉਦਰਸ ਕੇਹਾ ਮੂਤ ਪਲੀਤੀ ਕਪੜ ਹੋਏ ਦੇ ਸਾਬੂਨਾ ਲਈਆ ਉਹਤ ਹੋਏ ਪਰਿਆ ਮੋ ਤੇ ਪਾਪਾ ਕਾ ਸੰਗ ਉਹੋ ਥੋ ਪੈਨਾ ਵਾ ਕਹਿ ਰੰਗ ਪੂਣੀ ਪਾਪੀ ਆਖਨ ਨਾ ਹੈ ਕਰ ਕਰਾ ਕਰਨਾ ਲਿਖਲਾ ਜਾਹੋ ਆਪੇ ਭਿਜ ਆਪੇ ਹੀ ਖਾਹੋ ਨਾਨਕ ਹੁਕਮੀ ਆਵੋ ਜਾਵੋ තப்ப द्यादදාන जக்கෝ පवத்திලකාமான சுන මන මනකතා පo అతරගத்த तीरथ मलना सब गुण तेरे मैं नाही कोए विना गुण किते भगत ना होए स्वस्थ आथ वाणी भरमा सत सोहाना सदा मन चाओ कवन सो वेला वक्त कवन कवनधित कवन वार कवन से रूती माहो कवनजित हो आकार ਵੇਰ ਨਾ ਪਾਈਆ ਪੰਡਤੀ ਜੇ ਕੋ ਹੋਵੈ ਲੇਖ ਪੁਰਾਨ ਵਖਨ ਨਾ ਪਾਇਓ ਕਾਦੀਆ ਜੇ ਲਿਖਣ ਲੇਖ ਕੁਰਾਨ ਤਿਤ ਵਾਰ ਨ ਜੋਗੀ ਜਾਣਾ ਰੁਤ ਮਾ ਹੋ ਨ ਕੋਈ ਜਾ ਕਰਤਾ ਸਿਰਠੀ ਕੋ ਸਾਝੇ ਆਪੇ ਜਾਣਾ ਸੋਈ ਕਿਵਕਰ ਆਖਾ ਕਿ ਵਸਾਲਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖਾਂ ਇਕ ਤੋਂ ਇਕ ਸਿਆਨਾ ਵੱਡਾ ਸਾਹਿਬ ਵੱਡੀ ਨਾਹੀਂ ਤਾ ਜਾ ਕਾ ਹੋਵੈ ਨਾਨਕ ਜੇ ਕੋ ਆਪੋ ਜਾਨਾ ਅਗੇ ਗਿਆਨ ਸੋਹਾ ਪਤਾਲਾ ਪਤਾਲ ਲਲਕ ਆਗਾਸ ਆਗਾਸ ਓੜਕ ਓੜਕ ਪਾਲ ਥਕੇ ਵੇਦ ਕਹਨ ਇਕ ਵਾਤ ਸੈਸ 18 ਹੈ ਕਹਨ ਕਤੇ ਬਾ ਅਸੁੱਲੂ ਇਕ ਦਾਤ ਲੇਖਾ ਹੋਏ ਤਾ ਲਖਿਆ ਲੇਖਾ ਹੋਏ ਵੀ ਨਾਸ ਨਾਨਕ ਵੱਡਾ ਆਕਿਆ ਆਪੇ ਜਾਨੈ ਆਪ ਸਲਾਹੀ ਸਲਾਹ ਇਤੀ ਸੂਰਤ ਨ ਪਾਈਆ ਨਦੀਆਤਾ ਵਾਹ ਪਵਹ ਸਮੁੰਦ ਨਾ ਜਾਣੀਆਂ ਹ ਸਮੁੰਦ ਸਾਹ ਸੁਲਤਾਨ 기 ਰਹਾ 세ਤੀ ਮਾਲ ਤਨ ਕੀੜੀ ਤੁਲ ਨ ਹੋਵੇ ਜੇ तिस मन ਹੋ ਨ ਵਿਸਰਹਾ ਅੰਤਨ ਸਿਫਤੀ ਕਹਿਨਾ ਅੰਤ ਅੰਤਨਾ ਕਰਨਾ ਦੇਣਾ ਅੰਤ ਅੰਤਨ ਵਖਨ ਸੁਨਨਾ ਅੰਤ ਅੰਤਨ ਜਾਪਿਆ ਕਿਆ ਮਨ ਮੰਤਾ ਅੰਤਨ ਜਾਪਿਆ ਕੀ ਆਕਾਰ ਅੰਤਨ ਜਾਪਿਆ ਪਰਵਾਰ ਅੰਤ ਕਾਰਨ ਕੇਤੇ ਵੀ ਲਲਾ ਹੈ ਤਾਂ ਕਿ ਅੰਤ ਨਾ ਪਾਏ ਜਾ ਹੈ ਇਹੋ ਅੰਤ ਨ ਜਾਣੈ ਕੋਏ ਬਹੁਤਾ ਕਹੀਐ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾਓ ਉੱਚੇ ਉਪਰ ਉੱਚਾ ਨਾ ਏਵੜ ਉੱਚਾ ਹੋਵੇ ਕੋਏ ਤਿਸ ਉੱਚੇ ਕੋ ਜਾਣੈ ਸੋਏ ਜੇਵੜ ਆਪ ਜਾਣੈ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਮਾਏ ਕੇ ਮੰਗਹਿ ਹਜੂਤ ਉਪਰ ਕਹਤੀਆ ਗਨਤ ਨਹੀਂ ਵੀ 4 ਕਹਤੇ ਖਪ ਤੋ ਤਹਾ ਵੇ ਕਾਰੇ ਕਹਤੇ ਲਾਲਾ ਮੁਕਤ ਪਾਹ ਕਹਤੇ ਮੂਰਖ ਕਾਹੀਂ ਖਾਹ ਕਹਤੇ ਆ ਦੂਖ ਭੂਖ ਸਦਮਾਰ ਆ ਇਹ ਹੈ ਪੇਦਾ ਤੇਰੀ ਦਾਤਾਰ ਬੰਦ ਖਲਾਸੀ ਪਾਣਾ ਹੋਏ ਹੋਰ ਆਖ ਨਸਕੇ ਕੋਏ ਜੇ ਕੋ ਖਾਇਕ ਆਖ ਨ ਪਾਏ ਓਹੋ ਜਾਣ ਜਿਤਿਆ ਮੂਹ ਪਾ ਖਾਏ ਆਪੇ ਜਾਣ ਆਪੇ ਦੇ ਆ ਕਹਾਂ ਸੇ ਪੇ ਕਈ ਕੇ ਜਿਸਨੋ ਬਖਸੇ ਸਿਫਤ ਸਾਲਾਹਾ ਨਾਨਕ ਪਾਛਾ ਹੀ ਪਾਛਾ अमूल गुण अमूल व्यापार अमूल व्यापारी है अमूल भंडार अमूल आवह अमूल ला जाहे अमूल पाए अमूला समाह अमूल तरम अमूल दिबान अमूल तुल अमूल परवान अमूल बख्शीस अमूल निशान अमूल करम अमूल फुरमान अमूलो अमूल आख्या ना आख आख रहे लिवलाय आख है वेद पाठ पुराण आख है पढ़े करह वखियान आख है बरमे ਆਖੇ ਆਖੇ ਹਿੰਦ ਆਖੇ ਗੋਪੀ ਤਾ ਗੋਵਿੰਦ ਆਖੇ ਅਸਰ ਆਖੇ ਸਿਧ ਆਖੇ ਕਿਤੇ ਕਿਤੇ ਬੁੱਧ ਆਖੇ ਦਾਨਵ ਆਖੇ ਦੇਵ ਆਖੇ ਸੁਰ ਨਰ ਮੁਨ ਜਨ ਸੇਵ ਕਹਤੇ ਆਖਾਂ ਆਖਨ ਪਾਹਾਂ ਕਹਤੇ ਕਹਾਂ ਕਹਾਂ ਉਠ ਉਠ ਜਾਹਾਂ ਇਤੇ ਕੀਤੇ ਹੋਰ ਕਰੇ ਹਾਂ ਤਾਂ ਆਖ ਨਾ ਸਕਾਂ ਕਈ ਕੇ ਜੇਵੜ ਪਾਵਾ ਤੇਵੜ ਹੋਏ ਨਾਨਕ ਜਾਣਾ ਸਾਚਾ ਸੋਏ ਜੇ ਕੋ ਆਖਿਆ ਬੋਲੂ ਵੇਗਾੜ ਤਾਂ ਲਿਖਿਆ ਸਿਰ ਗਾਵਾਰਾ ਗਾਵਾਰ ਸੋਦਰ ਕੇ ਹਾ ਸੋ ਕਰ ਕੇ ਹਾ ਜਿਤ ਬਹ ਸਰਬ ਸਮਾਲੇ ਵਾਜੇ ਨਾਦ ਅਨੇਕ ਸੰਖਾ ਕੇਤੇ ਵਾਵਨ ਹਾਰੇ ਕੇਤੇ ਰਾਗ ਪਰਿਸਿਓ ਕਹੀਨ ਕੇਤੇ ਗਾਵਨ ਹਾਰੇ ਗਾਵਹਾ ਤੁਦਨੋ ਪੋਨ ਪਾਣੀ ਬੈਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿਤ ਗੁਪਤ ਲਿਖ ਜਾਣ ਹੈ ਲਿਖ ਲਿਖ ਧਰਮ ਵਿਚਾਰੇ ਗਾਵੇ ਇਸਰ ਬ੍ਰਹਮਾ ਦੇਵੀ ਸੋਹਨ ਸਦਾ ਸਵਾਰੇ ਗਾਵੇ ਇੰਦ ਇੰਦਰਾਚਨ ਬੈਠੇ ਦੇਵਤਿਆਂ ਦੇ ਨਾਲੇ ਗਾਵੇ ਸਿੱਧ ਸਮਾਧੀ ਅੰਦਰ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਿਤ ਪਾਣ ਰਖੇ ਸੂਰ ਜੁਗ ਜੁਗ ਵੇ ਦਾਨਾਲੇ ਗਾਵਹਿ ਮੋਹਨੀਆ ਮਨਮੋਹਨ ਸੁਰਗਮਾ ਛਪਿਆ ਲੈ ਗਾਵਾਂ ਰਤਨ ਉਪਾਏ ਤੇਰੇ ਅਚਲਤੀ ਰਤਨ ਹਾਲੇ ਗਾਵਾਂ ਜੋਤ ਮਹਾਬਲ ਸੂਰਾ ਗਾਵਹਿ ਖਾਨੀਚਾਰੇ गाना खंडा मंडल वर पंडा कर कर रखे तारे सही तुधुनो गावन जो तुद पावन रते तेरे भगत रसाले और कहते गावन से मैं जितना आवन नानकया विचार सोई सोई सदा सच साहिब साचा साची नाही हाबी होसी जाए ना जासी रचना जिन रचाई रंगी रंगी पाती कर कर जिनसी माया जिन उपाय कर कर वेख्या कीता ਆਪਣਾ ਜੀਵਤੀ ਜਿਵੜੀ ਆਈ ਜੋਤੀਸ ਪਾਵੈ ਸੋ ਈ ਕਰਸੀ ਹੁਕਮ ਨਾ ਕਰਨਾ ਜਾਏ ਸੋ ਪਾਸਾ ਹੋ ਸਾਹਾ ਪਾਚਾ ਹੀ ਬ ਨਾਨਕ ਰਹਿਨ ਰਜਾਈ ਮੁੰਦਾ ਸੰਤੋਖ ਸਨ ਪਤਾ ਜੋਲੀ ਧਿਆਨ ਕੀ ਕਹਾਂ ਬੇਪੂਤ ਕਿੰთა ਕਾਲਿਕ ਵਾਰੀ ਕਾਇਆ ਜੁਗਤ ਡੰਡਾ ਪਰ ਤੀਤ ਆਈ ਪੰਥੀ ਸਗਲ ਜਮਾਤੀ ਮਨ ਜੀਤਾ ਜਗ ਜੀਤ ਆਦੇਸ ਤਿਸਾ ਆਦੇਸ ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਇਕੋ ਵੇਚਾ ਪਗਰ ਤ ਗਿਆਨ ਦੇ ਆ ਪੰਡਾਰਨ ਟਕਟਵਾਜ ਹੈ ਨਾਦ ਆਪਨਾਥਾ ਨਾਥੀ ਸਭ ਜਾ ਕੀ ਰਿਦਿ ਸਿਧ ਅਵਰਾ ਸਾਧ ਸੰਜੋਗ ਵਿਜੋਗ דוਵੇ ਕਾਰ ਚਲਾਵਾਂ ਲੇਖੇ ਆਵਾਂ ਪਾਗ ਆਦੇਸ਼ ਤਿਸਾ ਆਦੇਸ਼ ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਇਕੋ ਵੇਸ ਇਕਮ ਇਕਾ ਮਾਈ ਜੁਗਤਵੇ ਆਈ ਤਿੰਨ ਚੇਲੇ ਪਰਵਾਨ ਇਕ ਸੰਸਾਰੀ ਇਕ ਪੰਡਾਰੀ ਇਕ ਲਾਇ ਦੀਵਾਨ ਜਿਵਤੀ ਸੁਪਾਵਾਂ ਤਿਵੇ ਚਲਾਵਾਂ ਜਿਵ ਹੋਵੈ ਫੁਰਮ ਆਨਾ ਓਹੋ ਵਿਕਾ ਉਹ ਨਾਨਾ ਦਰਨਾ ਆਵਾ ਬੋਤਾ ਇਹੋ ਵੀ ਡਾਨ ਆਦੇਸ ਸ ਆਦੇਸ ਆਦ ਅਨੀਲ ਅਨਾਤ ਅਨਾਹਤ ਜੁਗ ਜੁਗ ਏਕੋ ਵੇਸ ਆਸਨ ਲੋਏ ਲੋਏ ਪੰਡਾਰ ਜੋ ਕਿ ਛਪਾਇਆ ਸੋ ਏਕਾ ਵਾਰ ਕਰ ਕਰ ਵੇਖਿਆ ਸਿਰਜਨ ਹਾਰ ਨਾਨਕ ਸੱਚੇ ਕੀ ਸਾਚੀ ਕਾਰ आदेश दिशा आदेश आद अनिल अनाद अनाहत जुग जुग एको वेस एक दू जीबो लकाओ हा लको हो वे हा लकली सा लकलाका गेड़ा आके यहां एक नाम जगदीश एत रहा है पतपवड़ियां चढ़िया हो एकी सा सुन गला आकाश की कीटा आई री सा नानक नदरी पाईया ਕੂੜੀ ਕੂੜਾ ਠੀਸ ਆਖਾਂ ਨ ਜੋਰ ਚੁਪਾਇ ਨਾ ਜੋਰ ਜੋਰ ਨ ਮੰਗਨ ਦੇ ਨਾ ਜੋਰ ਜੋਰ ਨ ਜੀਵਨ ਮਰਨ ਨ ਜੋਰ ਜੋਰ ਨ ਰਾਜ ਮਾਲ ਮਨ ਸੋਰਾ ਜੋਰ ਨ ਸੁਰਤੀ ਗਿਆਨ ਵਿਚਾਰ ਜੋਰ ਨ ᔪਗਤੀ ਛੋਟਾ ਸੰਸਾਰ ਜਿਸ ਹੱਥ ਜੋਰ ਕਰ ਵੇਖਿਆ ਸੋਏ ਨਾਨਕ ਉੱਤਮ ਨੀਚ ਹੋਏ ਰਾਤੀ ਰੂਤੀ ਦਿੱਤੀ ਵਾਰ ਪਵਨ ਪਾਣੀ ਅਗਨੀ ਪਾਤਲ ਇਸ ਵਿੱਚ ਧਰਤੀ ਥਾਪ ਰੱਖੀ ਧਰਮ ਸਾ ਕਾਲ ਤਿਸ ਵਿੱਚ ਜੀਆ ਜੁਗਤ ਕੇ ਰੰਗ ਤਿਸ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਥਿਤਾ ਸੋਹਣ ਪੰਚ ਪਰਵਾਨ ਨਧਰੀ ਕਰ ਪਵਾਨੀ ਸਾਨ ਕੰਚ ਪਕਾਈ ਉਥਾ ਪਾਏ ਨਾਨਕ ਗਿਆ ਜਾਪੈ ਜਾਏ ਧਰਮ ਖੰਡ ਕਾ ਐਹੋ ਧਰਮ ਗਿਆਨ ਖੰਡ ਕਾ ਆਖੋ ਕਰਮ ਕਹਤੇ ਪਵਨ ਪਾਣੀ ਵੈ ਸੰਤਰ ਕਹਤੇ ਕਾਨ ਮਹੇਸ਼ ਕੇਤੇ ਵਰਮੇ ਕਾਰਤ ਕੜੀਆਂ ਹਨ ਰੂਪ ਰੰਗ ਕੇ ਵੇਸ ਕੇਤੀਆ ਕਰਮ ਭੂਮੀ ਕਾਲ ਕੇਤੇ ਕੇਤੇ ਤੂੰ ਉਪਦੇਸ਼ ਕੇਤੇ ਇੰਦ ਚੰਦ ਸੁਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿਧ ਬੁੱਧ ਨਾਥ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵ ਦਾਨਵ ਮੂਨ ਕੇਤੇ ਕੇਤੇ ਰਤਨ ਸਮੁੰਦ ਕੇਤੀਆਂ ਖਾਨੀ ਕੇਤੀਆਂ ਬਾਨੀ ਕੇਤੇ ਪਾਤ ਨਰਿੰਦ ਕੇਤੀਆਂ ਸੂਰਤੀ ਸੇਵਕ ਕੇਤੇ ਨਾਨਕ ਅੰਤ ਨਾਨਤ ਗਿਆਨ ਖੰਡ ਮਹਾ ਗਿਆਨ ਪਰਚੰਡ ਤਿਥਾ ਨਾਦ ਵਿਨੋਦ ਕੋੜ ਆਨੰਦ ਸਰਮ ਖੰਡ ਕੀ ਬਾਣੀ ਰੂਪ ਤਿਥਾ ਕੜਤ ਘੜੀਆਂ ਬਹੁਤ ਅਨੂਪ ਤਾਂਕੀਆਂ ਗਲਾਂ ਕਥੀਆਂ ਨਾ ਜਾਹ ਜੇ ਕੋ ਕਹ ਪਿਛੇ ਪਛਤਾਏ ਤਿਥਾ ਕੜੀਆਂ ਸੁਰਤ ਮਤ ਬਨ ਬੁੱਧ ਤਿਥਾ ਕੜੀਆਂ ਸੁਰਾ ਸਿਧਾ ਕੇ ਸੂਧ